ਪਿਛਲੇ ਦਿਨਾਂ ਵਿੱਚ 31, 1 ਤੇ 2 ਤਰੀਕ ਨੂੰ ਜਿਹੜੇ ਮੀਂਹ ਪਏ ਸੀ, ਉਹਨਾਂ ਦੇ ਹਾਲਾਤਾਂ ਤੋਂ ਸਾਰਾ ਪੰਜਾਬ ਜਿਹੜਾ ਜਾਣੂ ਆ। ਤੇ ਅੱਜ ਮੈਂ ਤੁਹਾਨੂੰ ਇੱਕ ਤਸਵੀਰ ਦਿਖਾਲਣ ਲੱਗਾ। ਇਸ ਤਸਵੀਰ ਉੱਤੇ ਥੋੜ੍ਹਾ ਜਿਹਾ ਗੌਰ ਕਰਿਓ। ਇੱਕ ਪਰਿਵਾਰ ਦੇ ਕੋਲ ਅਸੀਂ ਆਏ ਆ, ਇੱਥੋਂ ਲੰਘਣ ਲੱਗੇ ਸੀ ਤੇ ਉੱਦਾਂ ਹੀ ਬਹਿ ਗਏ ਤੇ ਪਾਣੀ ਪੀਣ ਨੂੰ ਇਹ ਰੁਕੇ ਸੀ। ਤੇ ਉਦੋਂ ਬਾਅਦ ਚ ਵੀਰ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆ ਵੀ ਉਹਨਾਂ ਨੇ ਦਿਨ ਉਹਨਾਂ ਦਿਨਾਂ ਵਿੱਚ ਕਿੱਦਾਂ ਕੱਟੇ, ਵੀ ਉਹ ਜਿਹੜਾ ਸਮਾਂ ਸੀ, ਕਿਉਂਕਿ ਵੀਰ ਦਾ ਵਿਹੜਾ ਕੱਚਾ ਆ। ਆ ਇੱਧਰ ਹਾਲਾਤ ਦੇਖੋ, ਆ ਦੇਖੋ, ਆਹ ਪਹਿਲਾਂ ਦੇਖ ਲਓ ਜੀ, ਆ ਬਾਂਸ ਲੱਗੇ ਆ, ਆ ਦੇਖੋ, ਏਦਾਂ ਪਰਿਵਾਰਾਂ ਨੇ ਆਪਣੀ ਜ਼ਿੰਦਗੀ ਕੱਟੀ ਆ। ਤੇ ਇੱਥੇ ਆਲੇ ਦੁਆਲੇ ਨਿਮਾਣ ਵਿੱਚ ਥਾਂ ਆ। ਆ ਦੇਖੋ ਕੱਚੇ ਘਰ ਆ ਤੇ ਆ ਕੰਧਾਂ ਦੇਖ ਲਓ ਇਹਨਾਂ ਦੀਆਂ, ਆ ਲਓ ਜੀ ਮਿੱਟੀ ਨਾਲ ਲਿਪੇ ਹੋਏ ਘਰ ਆ। ਤੇ ਸਾਡੇ ਵਰਗੇ ਕਰੋੜ ਕਰੋੜ ਦੀਆਂ ਕੋਠੀਆਂ ਪਾ ਕੇ ਵੀ ਕਹਿਣ ਲੱਗ ਪੈਂਦੇ ਆ ਵੀ ਰੱਬ ਨੇ ਸਾਨੂੰ ਕੁਛ ਦਿੱਤਾ ਨਹੀਂ। ਤੇ ਆਹ ਹਾਲਾਤ ਦੇਖੋ ਜੀ, ਇਹ ਵੀ ਜ਼ਿੰਦਗੀ ਜੀਂਦੇ ਆ ਆਪਣੀ। ਆ ਅੰਦਰ ਦੇਖੋ, ਆਹ ਪਰਿਵਾਰ ਦੇ ਇੱਕ ਤੁਹਾਨੂੰ ਦ੍ਰਿਸ਼ ਦਿਖਾਲਣ ਲੱਗੇ, ਉਧਰ ਟੀਵੀ ਲੱਗਾ ਆ, ਪੱਖਾ ਲੱਗਾ ਆ, ਆ ਕੂਲਰ ਵਿਚਾਰਿਆਂ ਨੇ ਲਾਇਆ ਤੇ ਉੱਤੇ ਛੱਤ ਦੇਖੋ, ਛੱਤ ਵੀ ਦਿਖਾਲ ਦਿਓ ਜੀ। ਇਸ ਹਾਲਾਤ ਵਿੱਚ ਇਸ ਪਰਿਵਾਰ ਨੇ ਜਿਹੜੇ ਆਪਣੇ ਦਿਨ ਕੱਟੇ ਸੀ। ਤੇ ਹੁਣ ਤੁਹਾਨੂੰ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਵੀਰ ਨਾਲ। ਵੀਰ ਜੀ, ਕੀ ਹਾਲ ਹੈ ਜੀ? ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਵੀਰ, ਜਦੋਂ ਮੀਂਹ ਆਇਆ ਸੀ, ਉਹ ਤਾਂ ਮੰਨਣ ਵਾਲੀ ਗੱਲ ਆ ਵੀ ਤੁਹਾਡੇ ਵੀ ਪਾਣੀ ਆਇਆ ਹੋਣਾ, ਸਾਡੇ ਵੀ ਖੱਤਿਆਂ ਵਿੱਚ ਫੁੱਟ ਫੁੱਟ, 2-2 ਫੁੱਟ ਪਾਣੀ ਖੜ ਗਿਆ ਸੀ।
ਹਾਂਜੀ, ਹਾਂਜੀ।
ਉਦੋਂ ਕਿੱਦਾਂ ਦਿਨ ਕੱਟੇ?
ਬਹੁਤ ਬੁਰਾ ਹਾਲ ਸੀ ਜੀ ਉਦੋਂ। ਸਾਡੇ ਇੰਨਾ ਇੰਨਾ ਪਾਣੀ ਆ ਗਿਆ ਸੀ, ਸਮਾਨ ਸਾਨੂੰ ਸਾਰਾ ਚੱਕ ਕੇ ਗੁਰਦੁਆਰਾ ਸਾਹਿਬ ਉੱਥੇ ਬੈਠੇ ਸੀ ਜਾ ਕੇ।
ਫਿਰ ਤੁਸੀਂ ਗੁਰਦੁਆਰੇ ਰਹੇ?
ਹਾਂਜੀ, ਅਸੀਂ 10-12 ਦਿਨ ਉੱਥੇ ਗੁਰਦੁਆਰੇ ਰਹੇ ਸੀ, ਭਗਵਾਨ ਵਾਲਮੀਕ ਮਹਾਰਾਜ ਦੇ ਗੁਰਦੁਆਰੇ। ਤੇ ਆਪਣੇ ਪਾਣੀ ਵਾਹਵਾ ਆ ਗਿਆ ਸੀਗਾ। ਹਾਂਜੀ।
ਤੇ ਭਾਜੀ, ਕੰਮ ਕੀ ਕਰਦੇ ਆ?
ਕੰਮ ਜੀ ਮੈਂ ਸਿੰਗਰਾਂ ਨਾਲ ਜਾਂਦਾ ਜੀ, ਤਬਲਾ ਵਜਾਉਂਦਾ ਜੀ।
ਤਬਲਾ ਵਜਾਉਂਦੇ?
ਹਾਂਜੀ।
ਦੇਖ ਲਓ ਬਈ, ਜਿਹੜੇ ਆਪਣੇ ਸਿੰਗਰ ਵੀਰ ਆ, ਮੈਂ ਕਿਸੇ ਨੂੰ ਉਦਾਂ ਕਹਿਣਾ ਨਹੀਂ ਚਾਹੁੰਦਾ, ਪਰ ਦੇਖੋ ਸਿੰਗਰ ਆਪਣੇ ਜਿਹੜੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਚ ਹੁੰਦੇ ਆ, ਕੋਠੀਆਂ ਕਿੱਡੀਆਂ ਕਿੱਡੀਆਂ ਆਲੀਸ਼ਾਨ ਹੁੰਦੀਆਂ, ਵੀ ਬੰਦਾ ਅੰਦਰ ਬਹਿੰਦਾ ਤੇ ਫੀਲਿੰਗ ਏਦਾਂ ਆਉਂਦੀ ਵੀ ਕਿਸੇ ਰਾਜੇ ਦੇ ਮਹਿਲ ਚ ਆ ਗਿਆ ਹੁੰਦਾ। ਪਰ ਜਿਹੜੇ ਬੰਦੇ ਉਹਨਾਂ ਨਾਲ ਕੰਮ ਕਰਦੇ ਆ, ਉਹਨਾਂ ਦੇ ਹਾਲਾਤ ਜਿਹੜੇ ਉਹ ਤੁਹਾਡੇ ਸਾਹਮਣੇ ਆ। ਆ ਤੁਸੀਂ ਦੇਖ ਲਓ ਵੀ ਆ ਕਿੱਦਾਂ ਵਿਚਾਰੇ ਆਪਣਾ ਗੁਜ਼ਾਰਾ ਕਰਦੇ ਹੋਣਗੇ। ਵੀ ਭਾਜੀ, ਵੀ ਜਿੱਦਾਂ ਕੀ ਸੋਚਿਆ ਵੀ ਇਦਾਂ ਹੀ ਜ਼ਿੰਦਗੀ ਇੱਥੇ ਕੱਟਣੀ ਆ ਕਿ ਕੋਈ ਕਿਸੇ ਵੀਰ ਭਰਾ ਤੇ ਆਸ ਹੈਗੀ ਆ ਵੀ ਕੋਈ ਮਦਦ ਕਰ ਦਊਗਾ?
ਇਹ ਜੀ ਬਥੇਰਿਆਂ ਨੂੰ ਕਹਿਣ ਡਏ ਜੀ ਮਹਾਰਾਜ, ਕੋਈ ਨਾ ਕੋਈ ਸਾਡੀ ਹੈਲਪ ਕਰੋ ਜੀ ਮਹਾਰਾਜ।
ਤੇ ਭਾਜੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਤਬਲਾ ਵਜਾਉਂਦਿਆਂ ਨੂੰ?
ਮੈਨੂੰ ਜੀ ਹੋ ਗਏ 10-12 ਸਾਲ ਜੀ।
ਤੇ ਭਾਜੀ, ਕੋਈ ਆਪਣਾ ਨੰਬਰ ਦੱਸ ਦੇ ਯਾਰ, ਜੇ ਕਿਸੇ ਵੀਰ ਨੂੰ ਜਦੋਂ ਮਤਲਬ ਆ ਜਾਵੇ ਮਨ ਵਿੱਚ, ਕਈ ਵੇਲੇ ਰੱਬ ਹੀ ਮਨ ਮਿਹਰ ਕਿਸੇ ਦੇ ਪਾ ਦਿੰਦਾ ਹੁੰਦਾ, ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਇੱਥੇ ਰੋਜ਼ ਹੀ ਸੱਪ ਆ ਜਾਂਦੇ ਸਾਡੇ, ਹੁਣੇ ਵੀ ਬਹੁਤ ਵੱਡਾ ਸੱਪ ਅਸੀਂ ਤੇ ਕੱਢ ਕੇ ਹਟੇ ਆਂ ਇਹਨੂੰ।
ਤੇ ਭਾਜੀ, ਇਦਾਂ ਤੂੰ ਮਿਹਨਤ ਫੇਰ ਵੀ ਕਰਦਾ, ਤੂੰ ਵੀ ਘਰ ਨੂੰ ਜਦੋਂ ਪ੍ਰੋਗਰਾਮ ਲੱਗਦਾ ਹੋਣਾ, 2-4 ਹਜ਼ਾਰ ਲਿਆਉਣਾ ਹੋਣਾ। ਹਾਂਜੀ। ਉਹ ਪੈਸੇ ਇਦਾਂ ਏਦਾਂ ਖਰਚ ਖੁਰਚ ਲਿਆ ਕਿ ਕੁਛ ਉਹਦਾ ਲਿਆ ਵੀ ਆ?
ਨਹੀਂ, ਕੁਛ ਨਹੀਂ ਜੀ, ਆਹ ਬੱਚੇ ਛੋਟੇ ਛੋਟੇ ਆ, ਕਦੀ ਬਿਮਾਰ ਹੋ ਜਾਂਦੇ ਜਿੱਦਾਂ।
ਤੇ ਜਦੋਂ ਕੋਈ ਉਹਦਾ ਥੋੜ੍ਹੀ ਮੋਟੀ ਥਾਂ ਲਈ ਆ ਉਹਨਾਂ ਪੈਸਿਆਂ ਨਾਲ ਕਿ ਨਹੀਂ?
ਥੋੜ੍ਹੀ ਬਹੁਤੀ ਜਗ੍ਹਾ ਲਈ ਹੈ ਜੀ ਹੁਣ।
ਮਤਲਬ ਉੱਤੇ ਛੱਤ ਪਾਉਣ ਨੂੰ ਹੈ ਨਹੀਂ?
ਹਾਂਜੀ, ਛੱਤ ਨਹੀਂ ਪੈ ਹੋਣ ਦੀ, ਬਸ ਏਦਾਂ ਰਹਿਣ ਡਿਆ ਜੀ।
ਤੇ ਮੀਂਹ ਦੇ ਵਿੱਚ ਮਨ ਵਿੱਚ ਆਇਆ ਵੀ ਯਾਰ ਇੰਨਾ ਮੀਂਹ ਪੈਣ ਲੱਗ ਪਿਆ ਵੀ ਜ਼ਿੰਦਗੀ ਕਿੱਦਾਂ ਕੱਟਣੀ ਹੈ ਨਾ।
ਔਖਾ ਸੀ ਬਹੁਤ।
ਬੱਚੇ ਪੜ੍ਹਾਉਂਦੇ ਆ ਉਦਾਂ?
ਬੱਚੇ ਪੜ੍ਹਦੇ ਜੀ, ਹਾਂਜੀ।
ਤੇ ਆਪਣਾ ਨੰਬਰ ਵੀ ਬੋਲ ਦੇ ਵੀਰ।
ਨੰਬਰ ਜੀ ਮੇਰਾ 95920 06493।
ਇੱਕ ਵਾਰੀ ਫੇਰ ਬੋਲ ਦੇ ਵੀਰ।
9592006493।
ਭਾਈ, ਜੇ ਕਿਸੇ ਨੇ ਸੇਵਾ ਕਰਨੀ ਹੋਈ, ਵੀਰ ਨੇ ਆਪਣਾ ਨੰਬਰ ਦੱਸਤਾ, ਸਿੱਧਾ ਕੰਟੈਕਟ ਕਰਨਾ। ਸਾਡਾ ਕੰਮ ਹੈ ਤੁਹਾਡੇ ਤੱਕ ਤਸਵੀਰ ਲੈ ਕੇ ਆਉਣੀ ਵੀ ਆਹ ਤਸਵੀਰ ਆ ਇਸ ਪਰਿਵਾਰ ਦੀ ਤੇ ਲੋੜਵੰਦ ਪਰਿਵਾਰ ਆ, ਤੇ ਉਹ ਹੁਣ ਤੁਹਾਡੇ ਹੱਥ ਵੱਸ ਆ ਬਈ ਹੁਣ ਦੇਖੋ ਰੱਬ ਕਿਹਤੋਂ ਸੇਵਾ ਲੈਂਦਾ। ਬਾਕੀ ਮਾਤਾ ਜੀ ਨਾਲ ਵੀ ਗੱਲਬਾਤ ਕਰਦੇ ਆ। ਮਾਤਾ ਜੀ, ਜਦੋਂ ਪਾਣੀ ਆ ਗਿਆ ਸੀ ਇੱਥੇ, ਤੁਹਾਡੇ ਵੀ ਇੱਥੇ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਸੀ।
ਹਾਂਜੀ, ਹਾਂਜੀ।
ਉਦੋਂ ਦਿਨ ਕਿੱਦਾਂ ਕੱਟੇ ਤੁਸੀਂ?
ਬਹੁਤ ਪੁੱਤ ਔਖੇ ਦਿਨ ਕੱਢੇ। ਨਗਰ ਵਾਲਿਆਂ ਨੇ ਇੱਥੋਂ ਬੱਚਿਆਂ ਪਰਿਵਾਰ ਨੂੰ ਵਿੱਚੋਂ ਧੂਹ ਕੇ ਗੁਰਦੁਆਰੇ ਖੜਿਆ ਤੇ ਟਾਈਮ ਪਾਸ ਕਰਦੇ ਰਹੇ। ਉੱਥੇ ਲੰਗਰ ਚੱਲਦਾ ਰਿਹਾ, ਨਗਰ ਵਾਲੇ ਰਾਸ਼ਨ ਪਾਣੀ ਭੇਜਦੇ ਰਹੇ। ਆ ਪੰਚ ਸਾਹਿਬ ਸਾਡਾ ਖੜਾ ਆ, ਇਹ ਕਰਦੇ ਰਹੇ ਸਾਡੀ ਸਹਾਇਤਾ। ਆ ਕੱਲ੍ਹ ਦੇ ਇੱਥੇ ਫੇਰ ਬੱਚੇ ਲੈ ਕੇ ਪੁੱਤ ਆਏ ਤੇ ਬਹੁਤ ਔਖੇ ਦੋ ਪਰਿਵਾਰ ਨੇ ਤੇ ਬਹੁਤ ਔਖੇ ਦਿਨ ਕੱਟਣ ਡਏ।
ਤੇ ਪਿੰਡ ਕਿਹੜਾ ਹੈ ਜੀ ਇਹ?
ਪਿੰਡ ਸਾਡਾ ਰਸੂਲਪੁਰ ਕਲਾਂ।
ਜਲੰਧਰ ਜ਼ਿਲ੍ਹਾ?
ਹਾਂਜੀ, ਹਾਂਜੀ, ਜਲੰਧਰ ਜ਼ਿਲ੍ਹਾ ਆ। ਤੇ ਦੋ ਬੱਚੇ ਪਰਿਵਾਰ, ਇੱਕ ਬੱਚਾ ਉੱਥੇ ਆ ਪਿੰਡ, ਉਹ ਛੱਤ ਡਿੱਗ ਪਈ, ਉਹਦਾ ਬੱਚੇ ਦਾ ਵੀ ਘਰ ਡਿੱਗਾ ਪਿਆ, ਉਹ ਵੀ ਬਾਹਰ ਬੈਠਾ। ਇਹ ਦੋ ਬੱਚੇ ਇੱਥੇ ਨੇ ਬੇਟਾ, ਬਹੁਤ ਔਖੇ ਦਿਨ ਕੱਟਣ ਡਏ, ਬਾਹਲੇ ਜ਼ਿਆਦੇ।
ਜਿਹੜੇ ਮੀਂਹ ਪਏ ਆ ਨਾ ਬਹੁਤ ਵੱਡੀ ਤਾਦਾਦ ਵਿੱਚ, ਉਹਨਾਂ ਮੀਂਹਾਂ ਨੇ ਜਿਹੜੇ ਗਰੀਬ ਪਰਿਵਾਰ ਸੀ, ਕੱਚੀਆਂ ਛੱਤਾਂ ਸੀ, ਇੱਥੇ ਤੱਕ ਕਿ ਲੈਂਟਰ ਵੀ ਚੋਣ ਲੱਗ ਪਏ। ਤੇ ਸੋਚੋ ਵੀ ਇਹਨਾਂ ਪਰਿਵਾਰਾਂ ਦਾ ਕੀ ਉਦੋਂ ਹਾਲਾਤ ਹੋਏ ਹੋਣਗੇ ਜਦੋਂ ਮਤਲਬ 13-13 ਘੰਟੇ ਲਗਾਤਾਰ ਮੀਂਹ ਪਏ ਹੋਣਗੇ। ਤੁਹਾਨੂੰ ਪਤਾ ਹੈ ਨਾ, ਇੱਕ ਉਹ ਕਹਾਵਤ ਵੀ ਹੁੰਦੀ ਆ ਵੀ ਪੁਰਾਣੇ ਜਿਹੜੇ ਆਪਣੇ ਬੁੜੇ ਹੁੰਦੇ ਸੀ, ਉਹਨਾਂ ਨੇ ਕਹਿੰਦੇ 12 ਘੰਟੇ ਦਾ ਮੀਂਹ ਨਹੀਂ ਮੰਗਿਆ ਸੀ, 12 ਸਾਲ ਦੀ ਔੜ ਮੰਗ ਲਈ ਸੀ। ਤੇ ਆਪਣੇ ਇਸ ਇਲਾਕੇ ਨੇ 13 ਘੰਟੇ ਦਾ ਮੀਂਹ ਝੱਲਿਆ। ਤੇ ਦੇਖੋ ਇਹਨਾਂ ਪਰਿਵਾਰਾਂ ਦੇ ਕਿੱਦਾਂ ਹਾਲਾਤ ਉਦੋਂ ਹੋਏ ਹੋਣਗੇ। ਕੋਈ ਨਹੀਂ ਵੀਰ, ਹੌਸਲਾ ਰੱਖ, ਪਤਾ ਨਹੀਂ ਹੁੰਦਾ, ਪਰ ਰੱਬ ਜਿਹੜਾ ਆ ਬੰਦੇ ਦੇ ਅੰਦਰ ਹੁੰਦਾ ਤੇ ਤੇਰੇ ਲਈ ਪਤਾ ਨਹੀਂ ਕਿਹਨੇ ਰੱਬ ਬਣ ਕੇ ਸਾਹਮਣੇ ਆ ਜਾਣਾ। ਮਹਾਰਾਜ ਭਲਾ ਕਰੇ ਜੀ। ਆਹ ਬੱਚੇ ਆ, ਇਹਨਾਂ ਦੇ ਬੱਚੇ ਵੀ ਦਿਖਾਲ ਦਿਓ। ਹਾਂਜੀ।
ਲੰਘਣ ਡਏ ਨੇ, ਬਹੁਤ ਔਖੇ ਟਾਈਮ ਲੰਘਣੇ। ਨਿੱਕੇ ਨਿੱਕੇ ਬੱਚੇ, ਕਦੀ ਕੋਈ ਬਿਮਾਰ ਹੋ ਜਾਂਦਾ, ਕਦੀ ਕੋਈ, ਦਵਾਈ ਲਈ ਪੈਸਾ ਵੀ ਨਹੀਂ ਲੱਭਣ ਡਿਆ। ਇੰਨਾ ਹਾਲਾਤ ਪੁੱਤ ਮਾੜਾ ਹੋਇਆ।
ਵਾਹਿਗੁਰੂ। ਕੰਮਕਾਰ ਵੀ ਨਹੀਂ ਚੱਲਦੇ?
ਕੰਮਕਾਰ ਵੀ ਨਹੀਂ ਚੱਲਦੇ, ਬੰਦ ਹੋਏ ਸਾਰੇ ਕੰਮਕਾਰ ਜਿਹੜੇ ਚੱਲਦੇ ਸੀ ਬੇਟੇ ਦੇ ਵੀ, ਕਲਾਕਾਰਾਂ ਨਾਲ ਜਾਂਦਾ, ਉਹ ਵੀ ਅਜੇ ਬੰਦ ਹੈ।
ਉਹ ਹੁਣ ਦੂਜੇ ਬੱਚੇ ਤਰਾਸਦੀ ਆਈ ਹੈ, ਸਾਰਾ ਕੰਮ ਤਾਂ ਸਾਰੇ ਠੱਪ ਹੋਏ ਪਏ ਆ ਜੀ।
ਦੂਜੇ ਬੱਚੇ ਨੇ, ਉਹ ਵੀ ਮੰਗ ਕੇ ਰੋਟੀ ਖਾਂਦੇ ਅਸੀਂ, ਉਹ ਵੀ ਬੰਦ ਹੋਏ। ਬਹੁਤ ਔਖਾ ਟਾਈਮ ਲੰਘ ਡਿਆ ਪੁੱਤ, ਬਹੁਤ ਜ਼ਿਆਦਾ।
ਹਾਂਜੀ, ਹਾਂਜੀ।
ਲੇਬਰ ਨੂੰ ਜ਼ਿਆਦਾ ਤੰਗੀ ਆਈ ਆ।
ਇਸ ਵੇਲੇ,
ਕਿਉਂ? ਕਿਉਂ ਕੰਮਕਾਰ ਤੇ ਜਾਂਦੇ ਸੀ ਮੁੰਡੇ, 400-500 ਰੁਪਇਆ ਦਿਹਾੜੀ ਲਿਆਉਂਦੇ ਸੀ, ਉਹ ਵੀ ਬੰਦ ਹੋ ਗਈ ਸੀ।
ਉਹ ਵੀ ਹੁਣ ਕੰਮ ਹੀ ਰੁਕ ਗਏ ਸਾਰੇ।
ਕੰਮ ਸਾਰੇ ਰੁਕੇ ਹੋਏ ਆ।
ਸਾਰਾ ਉੱਤੋਂ ਲੈ ਕੇ ਥੱਲੇ ਤੱਕ ਸਿਸਟਮ ਹੀ ਹਿੱਲ ਗਿਆ ਜੀ।
ਲੇਬਰ ਨੂੰ ਬਹੁਤ ਲੇਬਰ ਨੂੰ ਜ਼ਿਆਦਾ ਤੰਗੀ ਆਈ ਆ।
ਲੇਬਰ ਪਰਿਵਾਰ ਦਾ ਵੀ ਬਹੁਤ
ਚਲੋ ਇਹਨਾਂ ਕੋਲ ਹੈਗਾ, ਇਹਨਾਂ ਦਾ ਤਾਂ ਜ਼ਮੀਨ ਭਾਂਡੇ ਵਾਲੇ ਆ, ਇਹਨਾਂ ਕੋਲ ਰਾਸ਼ਨ ਵੀ ਹੋਊਗਾ, ਅਸੀਂ ਤਾਜ਼ੀ ਕਰਕੇ ਖਾਣੀ।
ਜਿਹਨੇ ਉਹੀ ਕਮਾਉਣਾ, ਉਹਨੇ ਬੜੇ ਪਏ, ਜਿਹਨੇ 500 ਨਾਲ ਸਾਰੀ ਦਿਹਾੜੀ ਕੱਟਣੀ ਹੁੰਦੀ ਆ, ਵਿੱਚੋਂ ਨਿਆਣੇ ਪੜ੍ਹਾਉਣੇ ਵੀ ਆ, ਸਾਰਾ ਕੁਝ ਕਰਨਾ, ਉਹਦੇ ਲਈ ਬਹੁਤ।
ਉਹੀ ਖਾਣਾ, ਮੁਸ਼ਕਲ ਹੋ ਗਈ ਆ।
ਆ ਦੇਖ ਲਓ ਬਾਪੂ ਦੀ, ਬਾਪੂ ਦੀ ਉਮਰ ਕਿੰਨੀ ਆ?
ਮੇਰੀ ਉਮਰ 76 ਸਾਲ।
76 ਸਾਲ ਦੀ ਉਮਰ ਵਿੱਚ ਵੀ ਬਾਪੂ ਦੇਖ ਲਓ ਕਿੰਨਾ ਮਿਹਨਤੀ, ਹੱਥ 'ਚ ਦਾਤੀ ਫੜੀ ਆ।
ਤੇ ਸਾਡੇ ਵਰਗੇ ਦੁਪਹਿਰ ਨੂੰ ਜਦੋਂ ਨਾ ਵੱਜਦੇ 10 ਕੁ, ਕਹਿੰਦੇ ਏਸੀ ਲਾ ਲਓ, ਏਸੀ, ਬਾਹਰ ਖੜੇ ਨਹੀਂ ਉਹ ਹੁੰਦਾ। ਇਹ ਜਿੱਦਾਂ ਮਿਹਨਤੀ ਲੋਕ ਆ, ਇਹਨਾਂ ਲੋਕਾਂ ਦੇ ਸਿਰ ਤੇ ਹੀ ਅੱਜ ਸਾਡੇ ਪੰਜਾਬ ਜਿਹੜਾ ਆ ਉਹ ਹੱਸਦਾ ਵਸਦਾ ਆ। ਜੇ ਅੱਜ ਆ ਬਿਪਤਾ ਆਈ ਆ ਨਾ, ਇਹ ਮਿਹਨਤੀ ਲੋਕਾਂ ਨੇ ਰਲ ਮਿਲ ਕੇ ਕੱਟਣੀ ਆ। ਸੋ ਇਹ ਤੁਹਾਨੂੰ ਪਰਿਵਾਰ ਦੇ ਜਿਹੜੇ ਹਾਲਾਤ ਦਿਖਾ ਲਏ। ਇੱਧਰ ਪੰਚ ਸਾਹਿਬ ਨਾਲ ਵੀ ਗੱਲ ਕਰਦੇ। ਪੰਚ ਸਾਹਿਬ, ਜਦੋਂ ਮਤਲਬ ਇੱਥੇ ਪਾਣੀ ਜ਼ਿਆਦਾ ਆ ਗਿਆ ਸੀ ਤੇ ਉਦੋਂ ਮਤਲਬ ਸਾਰੇ ਪਿੰਡ ਨੇ, ਨਗਰ ਨੇ ਇਹਨਾਂ ਦੀ ਕੀਤੀ ਸੀ ਸਹਾਇਤਾ ਜੀ?
ਹਾਂਜੀ ਜੀ, ਤੁਹਾਡਾ ਧੰਨਵਾਦ ਜੀ ਇੱਥੇ ਆਉਣ ਤੇ। ਇਹਨਾਂ ਦੇ ਆਪਾਂ ਸੈਰ ਪਹਿਲਾਂ ਵੀ ਕੀਤੀ ਹੈ ਤੇ ਹੁਣ ਤੁਸੀਂ ਆ ਗਏ ਆ। ਹੁਣ ਆਪਾਂ ਸਾਰੀ ਲੋਕਾਂ ਨੂੰ, ਪਿੰਡ ਵਾਲਿਆਂ ਨੂੰ ਆਪਾਂ ਦੱਸਾਂਗੇ ਵੀ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਆ।
ਉਹ ਰਲ ਮਿਲ ਕੇ ਇਦਾਂ ਹੀ ਆ, ਕੀ ਫਰਕ ਪੈਂਦਾ ਆ।
ਹਾਂਜੀ, ਸਾਰਿਆਂ ਨੂੰ ਆਪਾਂ ਰਿਕੁਐਸਟ ਕਰਾਂਗੇ ਵੀ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਹੈ।
ਹਾਂਜੀ, ਇਹ ਪਿੰਡ ਰਸੂਲਪੁਰ ਜੀ?
ਪਿੰਡ ਰਸੂਲਪੁਰ ਕਲਾਂ ਜੀ, ਉੱਗੀ ਚਿੱਟੀ ਦੇ ਲਾਗੇ ਆ ਇਹ।
ਨਹੀਂ ਭਰਾ, ਤੁਹਾਡਾ ਵੀ ਮੈਂ ਧੰਨਵਾਦ ਕਰਦਾ ਵੀ ਜਦੋਂ ਪਾਣੀ ਆ ਗਿਆ ਸੀਗਾ, ਜਿੱਦਾਂ ਮਤਲਬ ਹੁਣ ਮੀਂਹ ਇੰਨੇ ਪੈ ਗਏ ਆ, ਤੁਸੀਂ ਚਲੋ ਸਹਾਰਾ ਬਣੇ ਜਿੰਨੇ ਜੋਗੇ ਵੀ ਆਪਣੀ ਸਮਰੱਥਾ ਅਨੁਸਾਰ ਸਾਰਿਆਂ ਦਾ ਹੈ ਨਾ, ਤੁਸੀਂ ਮਦਦ ਕੀਤੀ ਆ। ਇਹ ਇਦਾਂ ਦੇ ਵੀਰ ਜਿੱਦਾਂ ਮਤਲਬ ਚਲੋ ਪੰਚ ਬਣੇ ਆ, ਲਾ ਲਓ ਵੀ ਸਿਆਸਤ ਵਿੱਚ ਆ, ਤੇ ਜਿਹੜੇ ਇਦਾਂ ਦੇ ਵਧੀਆ ਸੋਚ ਵਾਲੇ ਇਨਸਾਨ ਹੁੰਦੇ ਆ, ਉਹ ਜਿੱਦਾਂ ਮੈਂ ਕਹਿੰਦਾ ਵੀ ਚੰਗੇ ਭਾਗ ਆ ਪੰਜਾਬ ਦੇ ਵਿੱਚ ਜਿਹੜੇ ਚੰਗੇ ਮੁੰਡੇ ਜਿਹੜੇ ਨਿੱਖਰ ਕੇ ਸਾਹਮਣੇ ਆ ਰਹੇ, ਕਿਉਂਕਿ ਵੀਰ ਨੇ ਦੱਸਿਆ ਸੀ ਵੀ ਸਾਡੇ ਤੇ ਜਦੋਂ ਬਿਪਤਾ ਪਈ ਸੀ ਤੇ ਸਾਨੂੰ ਉੱਥੇ ਰੱਖਿਆ ਇਹਨਾਂ ਨੇ, ਪ੍ਰਸ਼ਾਦਾ ਪਾਣੀ ਛਕਾਇਆ, ਜਿਹੜੇ ਦਿਨ ਕਢਾਏ, ਟਾਈਮ ਕਢਾਇਆ ਇਹਨਾਂ ਦਾ। ਸੋ ਇਹ ਹਾਲਾਤ ਆ ਮੇਰੇ ਪੰਜਾਬ ਦੇ, ਦੇਖ ਲਓ ਪੰਜਾਬੀਓ।